ਗਾਇਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਨੇ। ਅੱਜ ਬਣਾਇਆ ਮੇਰੇ ਮਾਮੇ ਨੇ ਵਲੌਗ। ਅੱਜ ਤੁਹਾਨੂੰ ਦਿਖਾਉਂਗੇ ਇਟਲੀ ਦਾ ਗਾਇਆਂ ਦੇ ਫਾਰਮਾਂ 'ਚ ਕਿਵੇਂ ਕੰਮ ਹੁੰਦਾ ਹੈ। ਸਾਡੇ ਚੈਨਲ ਨੂੰ ਲਾਸਟ ਤੱਕ ਦੇਖਿਓ ਸਾਡਾ ਵਲੌਗ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਇਹ ਪਾਲੀਏ ਚੱਕ ਕੇ ਲੈ ਕੇ ਆਉਂਦੇ ਤੇ ਕਿ ਕੋਈ ਇੱਥੇ ਬੈਕਟੀਰੀਆ ਵਗੈਰਾ ਨਾ ਗਏ ਨੀਚੇ ਫੈਲੇ। ਇਹ ਪੱਠੇ ਬੰਦ ਹੋ ਰਹੇ ਜੀ, ਜਿਹੜਾ
ਆ ਦੇਖੋ, ਲੱਗੇ ਅੱਜ ਅਸੀਂ ਕੱਢਣ ਗਾਈਆਂ ਦਾ ਸਟਾਲਾ, ਜਿੱਦਾਂ ਗੋਹਾ ਕੱਢਦੇ ਹੁੰਦੇ ਆ। 10 ਕੁ ਦਿਨ ਕੱਢ ਦਈਦਾ ਇਦਾਂ ਟਰੈਕਟਰ ਨਾਲ। ਇਦਾਂ ਹੁਣ ਸਾਰੀਆਂ ਗਾਈਆਂ ਉੱਧਰ ਵਾਰ ਦੇਣੀਆਂ ਦੂਜੇ ਪਾਸੇ। ਇੱਥੇ ਛੱਡੀਆਂ ਵੀ ਸੂਣੇ ਵਾਲੀਆਂ ਤੇ ਵਿੱਚੇ ਵੱਛੀਆਂ। ਇੱਧਰ ਛੋਟੀਆਂ ਵੱਛੀਆਂ ਦਾ ਨਵਾਂ ਬਣਾਇਆ ਸਿਸਟਮ। ਇੱਧਰ ਇਹਨਾਂ ਨੂੰ ਇੱਧਰ ਇਦਾਂ ਫਿੰਨੋ ਪਾਈ ਦੀ ਆ, ਪੱਠੇ ਪਾਈ ਦੇ ਆ ਇਦਾਂ।
ਆਹ ਅੱਜ ਸਟਾਲਾ ਕੱਟ ਰਹੇ ਆ ਆਪਾਂ ਤੇ ਇਹਦੇ ਨਾਲ ਮਲੇਰ ਨੂੰ ਕਹਿੰਦੇ ਇਹਨੂੰ ਇੱਥੇ, ਤੇ ਇੱਦਾਂ ਗੋਹਾ ਧੱਕ ਕੇ ਅੱਗੇ ਲੈ ਜਾਣਾ ਪੈਂਦਾ। ਤੇ ਭਾਜੀ ਲੱਗੇ ਹੋਏ ਨੇ, ਸਾਰਾ ਸਟਾਲਾ ਕੱਢਿਆ ਜਾਂਦਾ। ਪਹਿਲਾਂ ਇੱਧਰ ਘਜੇਲੀਆਂ, ਇਹਨਾਂ ਨੂੰ ਘਜੇਲੀਆਂ ਕਹਿ ਦਿੰਦੇ ਆ, ਜਿਹੜੇ ਆ ਲੱਗੇ ਹੋਏ ਆ। ਤੇ ਗਾਇਆਂ ਨੂੰ ਦੂਜੀ ਸਾਈਡ ਭੇਜ ਕੇ ਇੱਕ ਸਾਈਡ ਤੋਂ ਪਹਿਲਾਂ ਸਾਰਾ ਕਲੀਅਰ ਕਰਦੇ ਆ ਤੇ ਉਹ ਤੋਂ ਬਾਅਦ ਫਿਰ ਇਹਨਾਂ ਨੂੰ ਇੱਧਰ ਪਾਲੀਆ ਪਾ ਕੇ, ਪਾਲੀਆ ਪਰਾਲੀ ਨੂੰ ਕਹਿ ਦਿੰਦੇ ਆ, ਜਿਹੜਾ ਵੀ ਪਰਾਲੀ ਹੁੰਦੀ ਆ, ਤੇ ਉਹਨੂੰ ਇੱਧਰ ਪਾ ਕੇ ਫਿਰ ਬਾਕੀ ਗਾਇਆਂ ਨੂੰ ਕੱਢਣਾ ਸ਼ੁਰੂ ਕਰ ਦਿੰਦੇ ਆ। ਤੇ ਸਾਰਾ ਦੇਖੋ।
ਇੱਦਾਂ ਗੋਹਾ ਧੱਕ ਕੇ ਅੱਗੇ, ਤੇ ਆਪਣੇ ਪੰਜਾਬ 'ਚ ਤਾਂ ਢੇਰ ਕਹਿ ਦਿੰਦੇ ਆ, ਇੱਧਰ ਵੀ ਬਸ ਉਹ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਢੇਰ 'ਤੇ ਲੈ ਕੇ ਜਾਂਦੇ ਨੇ। ਇੱਦਾਂ ਹੁੰਦਾ ਆਪਣੇ ਇਟਲੀ ਦੇ ਸਤਾਲਿਆਂ 'ਚ ਕੰਮ। ਇਹ ਹੈਗਾ 92 ਗਾਇਆਂ ਦਾ, ਤੇ ਇੱਧਰ ਬਾਹਰ ਖੁੱਲੀਆਂ ਗਾਇਆਂ ਛੱਡੀਆਂ ਹੋਈਆਂ। ਇੱਧਰ ਅਲੱਗ-ਅਲੱਗ ਬਲੌਕਸ ਬਣੇ ਹੋਏ ਨੇ ਗਾਇਆਂ ਦੇ। ਇੱਧਰ ਛੋਟੀਆਂ ਬੱਚੀਆਂ ਤੇ ਉਹ ਤੋਂ ਵੱਡੀਆਂ ਇੰਨੀਆਂ ਨੇ। ਫਿਰ ਉਹਦੇ ਅੱਗੇ ਇੱਕ ਬਾਕਸ ਵਿੱਚ ਥਾਂ ਛੱਡਿਆ ਹੋਇਆ, ਤੇ ਇੱਦਾਂ ਦੇਖੋ ਗੋਹਾ ਧੱਕ ਕੇ ਤੇ ਲੈ ਜਾਂਦਾ। ਆਹ ਦੇਖੋ ਭਾਜੀ ਲੱਗੇ ਹੋਏ ਨੇ ਕੰਮ ਤੇ। ਇਹ ਸਾਰਾ ਆਪਾਂ ਨੇ ਇੱਧਰ ਕੱਢਣਾ, ਉਹਦੇ ਬਾਅਦ ਉਰੇ ਦਾਣਾ ਪਾ ਕੇ, ਦਾਣਾ ਰੇਹ ਕਹਿ ਦਿੰਦੇ ਆ ਇੱਥੇ, ਤੇ ਅਸੀਂ ਦਾਣੀ ਕਹਿ ਦਿੰਦੇ ਆ। ਰੇਹ ਪਾ ਕੇ ਇੱਥੇ ਨੀਚੇ ਪਹਿਲਾਂ ਰੇਹ ਪਊਗਾ ਤੇ ਉਹ ਤੋਂ ਬਾਅਦ ਉੱਪਰ ਵਿਛਾਵਾਂਗੇ ਪਾਲੀਆ। ਇੱਧਰ ਦੇਖੋ ਇੱਦਾਂ ਹੁੰਦਾ, ਤੇ ਆਹ ਗੋਹੇ ਦੇ ਢੇਰ ਲੱਗੇ ਹੋਏ ਨੇ। ਦੇਖੋ ਐਡੇ ਐਡੇ। ਫਿਰ ਇਹ ਜਿਹੜਾ ਗੋਹਾ ਇਹਨੂੰ ਫਿਰ ਖੇਤਾਂ ਵਿੱਚ ਵਰਤਦੇ ਨੇ। ਇਹ ਵੀ ਖਾਲੀ ਕਰਦਾ ਦਿਖਾਵਾਂਗੇ ਤੁਹਾਨੂੰ। ਇਹ ਸਾਰਾ ਢੇਰ ਚੱਕਿਆ ਜਾਏਗਾ। ਇਹਦੀ ਵੀ ਅਲੱਗ ਮਸ਼ੀਨਾਂ ਨੇ, ਟਰਾਲੀ ਵਿੱਚ ਪਾਇਆ ਜਾਂਦਾ। ਇੱਦਾਂ ਕੰਮ ਹੁੰਦਾ ਸਤਾਲੇ ਦੇ। ਇਹ ਮਹੀਨੇ 'ਚ ਨੂੰ ਇੱਕ ਵਾਰ ਕੱਢਦੇ ਆ।
ਲੱਗੇ ਹੋਏ ਹੋ ਭਾਜੀ ਫਿਰ ਕੰਮ ਤੇ?
ਹਾਂ ਹਾਂ, ਏਦਾਂ ਕੱਢ ਹੁੰਦਾ ਗੋਹਾ, ਦੇਖ ਲਾ।
ਚੱਲ ਰਿਹਾ, ਦੇਖ ਲਓ।
ਆਪਣੇ ਟਰਾਲੀਆਂ ਭਰੀ ਜਾਂਦੇ ਉੱਥੇ।
ਹੋਰ ਆਪਣੇ ਟਰਾਲੀਆਂ ਭਰਦੇ ਇੱਥੇ, ਇਕੱਠਾ ਐ ਕੱਢ ਹੋ ਜਾਂਦਾ।
ਇੱਥੇ ਆ ਘੰਟੇ ਵਿੱਚ 150 ਬੱਚੀਆਂ ਦਾ, ਗਾਈਆਂ ਦਾ, ਸਾਰੀਆਂ ਦਾ ਗੋਹਾ ਕੱਢ ਕੇ ਬਾਹਰ।
ਆਪਣਾ ਦਾਣਾ ਪਾਇਆ ਜਾ ਰਿਹਾ ਰੇ। ਹਾਂਜੀ, ਇਹ ਕਾਹਦੇ ਵਾਸਤੇ ਪਾਇਆ ਜਾਂਦਾ ਜੀ?
ਗਾਈਆਂ ਠੀਕ ਰਹਿਣਗੀਆਂ ਨਾ।
ਤੇ ਇਦਾਂ ਪਾਇਆ ਜਾਂਦਾ ਕਿ ਕੋਈ ਇੱਥੇ ਬੈਕਟੀਰੀਆ ਵਗੈਰਾ ਨਾ ਗਏ ਨੀਚੇ ਫੈਲੇ। ਦੇਖੋ ਇਦਾਂ ਹੁੰਦੇ ਨੇ ਬਾਹਰ ਦੇ ਮੁਲਕ ਕੰਮ। ਹੁਣ ਇੱਥੇ ਪਾਲੀਆ ਵਿਛਾਇਆ ਜਾਏਗਾ। ਪਾਲੀਆ ਵਿਛਾਏ ਤੋਂ ਬਾਅਦ
ਇਹਨਾਂ ਗਾਈਆਂ ਦੇ ਮਸਤੀਤੇ ਨਹੀਂ ਪੈਂਦੇ ਹੈਗੇ, ਸਮਝਿਆ?
ਗਾਇਆਂ ਦੇ ਇਦਾਂ ਫਿਰ ਮਕਸੀਤੇ ਨਹੀਂ ਪੈਂਦੇ ਆ। ਬਾਕੀ ਦੱਸਦਾ
ਇਹ ਪਾਉਣ ਨਾਲ ਇੱਕ ਤਾਂ ਗਾਈਆਂ ਦੇ ਮਸਤੀਤੇ ਨਹੀਂ ਪੈਂਦੇ ਹੈਗੇ ਵਿੱਚ ਥੱਲੇ, ਇੱਕ ਸੋਹਣਾ ਸੁੱਕਾ ਰਹਿੰਦਾ ਵਾ, ਗਾਈਆਂ ਦੇ ਖਰਾਬ ਨਹੀਂ ਦੇ ਥਣ, ਉਹਦੇ ਅੱਗੇ ਪਾਇਆ ਜਾਂਦਾ ਵਾ।
ਜੀ ਇਹਨੂੰ ਆਪਾਂ ਇਟਲੀ ਵਿੱਚ ਕੀ ਕਹਿੰਦੇ ਨੇ ਇਟਾਲੀਅਨ?
ਕੁਜੀਮੀ
ਹਾਂ, ਆਪਾਂ
ਕੁਜੀਮੇ ਕੁਜੀਮੇ ਕਹਿੰਦੇ ਹੁੰਦੇ ਇਹ ਲੋਕ,
ਪੰਜਾਬ 'ਚ ਤਾਂ ਆਪਾਂ ਨੂੰ ਇਹ ਰੇਹ ਕਹਿ ਦਿੰਦੇ ਆਪਾਂ ਇਹਨੂੰ।
ਉਹ ਇੰਡੀਆ ਆਪਾਂ ਕਹਿ ਰਹੇ ਆ, ਇੱਥੇ ਕਹਿੰਦੇ ਕੁਜੀਮੇ।
ਇੰਡੀਆ ਭਰੇ ਜਿਹੜਾ ਖੇਤਾਂ 'ਚ ਪਾਉਂਦੇ ਆ, ਉਹੀ ਚੀਜ਼ ਹੁੰਦੀ ਹੈ ਇਹ।
ਹਾਂ,
ਇੱਥੇ ਗਾਇਆਂ ਥੱਲੇ ਪਾਈ ਜਾਂਦੀ ਆ, ਇਹਦੇ ਉੱਪਰ ਪਾਲੀਆ ਵਿਛਾਈ।
ਹੁਣ ਇਹਦੇ ਹਲੇ ਬਸ ਪਾਲੀਆ ਪਾ ਦੇਣਾ ਵਾ, ਜਿਹਨੂੰ ਆਪਾਂ ਇੰਡੀਆ ਪਰਾਲੀ ਕਹਿ ਦਈਦਾ ਵਾ ਤੇ ਇੱਥੇ ਪਾਲੀਆ ਕਹਿੰਦੇ ਆ ਬਸ।
ਹਾਂ, ਪਰਾਲੀ ਆ।
ਤੂੜੀ ਵਾਲੀ ਹੁਣ ਤੂੜੀ ਚੱਲਦੀ ਆ ਸੀਜ਼ਨ, ਉੱਥੇ ਪਰਾਲੀ ਚੱਲਦੀ ਆ, ਇੱਥੇ ਪਾਲੀਆ ਚੱਲਦਾ।
ਹਾਂਜੀ ਹਾਂਜੀ।
ਇਹ ਹੁੰਦਾ ਕਣਕ ਦਾ ਬਣਿਆ।
ਇੱਥੇ ਉਹ ਸਾਹਮਣੇ ਬੰਡਲ ਪਏ ਨੇ ਆ, ਇਦਾਂ ਲੈ ਕੇ ਆਇਆ ਜਾਂਦਾ ਤੇ ਇਦਾਂ ਹੁਣ ਪਾਲੀਆ ਪੈ ਜਾਏਗਾ। ਆ ਹੁਣ ਪਾਲੀਆ ਪਏਗਾ ਇਦਾਂ, ਪਾਲੇ ਦੇ ਪਾਲੀਆ ਚੱਕ ਕੇ ਲੈ ਕੇ ਆਉਂਦੇ ਤੇ ਅੱਗੇ ਜਾ ਕੇ ਹੁਣ ਉੱਥੇ ਵਿਛਾਉਂਦੇ ਜਾਣਾ ਸਾਰਾ। ਇੱਦਾਂ ਇੱਥੇ ਲਾ ਦੇਣਾ ਤੇ ਬਾਅਦ ਚ ਇਹਨੂੰ ਫੋਰਕਿਆਂ ਨਾਲ ਪਾ ਦੇਣਾ। ਇੱਥੇ ਫੋਰਕੇ ਕਹਿ ਦਿੰਦੇ ਤੇ ਇੰਡੀਆ ਆਪਾਂ ਤੰਗਲੀ ਕਹਿ ਦਿੰਦੇ ਆ। ਤੇ ਇਦਾਂ ਵਿਛਾ ਦੇਣਾ।
ਹਾਂਜੀ, ਲੱਗੀਏ ਕੰਮ ਪਾ ਫਿਰ ਪਾਲੀਏ ਨੂੰ ਵਿਛਾਈਏ। ਆ ਦੇਖੋ, ਇੱਦਾਂ ਦਾ ਹੁੰਦਾ ਜੀ। ਆਪਣੇ ਇੱਥੇ ਪਾਲੀਆ ਕਹਿੰਦੇ ਆ ਤੇ ਆਪਣੇ ਪੰਜਾਬ 'ਚ ਤਾਂ ਪਰਾਲੀ ਕਹਿੰਦੇ ਆ ਇਹਨੂੰ। ਤੇ ਇਦਾਂ ਖਿਲਾਰਦੇ ਆ ਇਹਨੂੰ, ਇੱਦਾਂ ਹੀ ਸਾਰੇ ਉਹਦੇ ਵਿੱਚ ਖਿਲਾਰ ਦੇਣਾ। ਤੇ ਫਿਰ ਅੱਗੇ ਦਾ ਬਾਕੀ ਤੁਹਾਨੂੰ ਦਿਖਾਉਂਦੇ ਆ। ਤੇ ਆਹ ਦੇਖੋ, ਇਦਾਂ ਪਾਲੀਆ ਪੈ ਚੁੱਕਿਆ ਸਾਰੇ ਪਾਸੇ। ਆ ਇੱਧਰ ਸਾਫ਼ ਕਰਤਾ ਜੀ ਹੁਣ, ਤੇ ਇੱਧਰ ਪਾਲੀਆ ਪਾਤਾ ਸੀਗਾ। ਦੇਖੋ ਕਿਵੇਂ ਪਾਲੀਆ ਪਾਇਆ ਹੋਇਆ ਗਾਂ ਵਿੱਚ। ਇਦਾਂ ਹੁਣ ਇੱਧਰ ਵਾਲੀ ਸਾਈਡ ਵੀ ਪਾਲੀਆ ਪਾਇਆ ਜਾਏਗਾ। ਆ ਮੁੰਡਾ ਦਾਣਾ ਪਾ ਰਿਹਾ। ਤੇ ਇੱਧਰ ਆਪਣਾ ਅੰਦਰ ਸਟਾਲਾ ਗਾਇਆਂ ਵਾਲਾ, ਇੱਥੇ ਚੁਆਈ ਹੁੰਦੀ ਆ ਆਪਣੀ। ਤੇ ਇੱਧਰਲੀ ਸਾਈਡ ਦੂਜਾ ਸਟਾਲਾ ਨਿਕਲਿਆ ਹੁੰਦਾ। ਇਹ ਸਾਰਾ ਉਹ ਹੈ। ਇਹਦੇ ਵਿੱਚ ਦੇਖੋ ਗਾਇਆਂ ਪਾਣੀ ਪੀਂਦੀਆਂ, ਭਰਦਾ ਰਹਿੰਦਾ ਇਹਦੇ ਵਿੱਚ ਆਪਣੇ ਆਪ ਪਾਣੀ, ਆਟੋਮੈਟਿਕ ਸਿਸਟਮ ਲਾਇਆ ਹੋਇਆ। ਇੱਦਾਂ ਲੱਗੇ ਹੋਏ ਨੇ ਪੰਜ ਛੇ ਪੂਰੇ ਉਹਦੇ ਵਿੱਚ ਹੀ। ਤੇ ਆਹ ਲੱਗਿਆ ਹੋਇਆ ਗਾਇਆਂ ਦੀ ਮਸਾਜ ਲਈ, ਇੱਥੇ ਗਾਇਆਂ ਆਨੰਦ ਲੈਂਦੀਆਂ ਪੂਰੀਆਂ। ਇਹ ਸੈਂਸਰ ਸਿਸਟਮ ਆ, ਜਦੋਂ ਕੋਈ ਇਹਦੇ ਕੋਲ ਆਉਂਦਾ ਇਹ ਉਦੋਂ ਹੀ ਚਾਲੂ ਹੁੰਦਾ। ਇਹ ਹੋ ਗਿਆ ਸਾਫ਼ ਹੁਣ ਸਟਾਲਾ, ਕੱਢਤਾ ਸਾਰਾ ਹੀ। ਹੁਣ ਬੈਠਣਗੀਆਂ ਗਾਇਆਂ ਨਜ਼ਾਰੇ ਨਾਲ। ਦੇਖੋ ਮਸਾਜ ਕਰਾ ਰਹੀਆਂ ਨੇ। ਸਾਰਾ ਕੱਢਤਾ, ਇੱਧਰ ਛੋਟੀ ਬੱਚਿਆਂ ਦਾ ਵੀ ਕੱਢਤਾ। ਇਹਨਾਂ ਨੂੰ ਦਾਣਾ ਪਾ ਕੇ ਫਿੰਨੋ ਵਗੈਰਾ ਪੱਠੇ ਪਾ ਤੇ। ਤੇ ਹੁਣ ਸਾਡਾ ਹੋ ਗਿਆ ਕੰਮ ਡਨ। ਝਾੜੂ ਵਗੈਰਾ ਲਾ ਕੇ ਸਾਫ਼ ਕਰਤਾ। ਤੇ ਹੁਣ ਬਸ ਜਾਵਾਂਗੇ ਘਰ ਨੂੰ, ਖਾਂਦੇ ਹਾਂ ਰੋਟੀ ਵਗੈਰਾ, ਬ੍ਰੇਕਫਾਸਟ ਵਗੈਰਾ ਕਰਾਂਗੇ। ਹੁਣ ਲੇਟ ਹੋ ਗਏ ਅੱਜ ਤਾਂ। ਇੱਧਰ ਮਸਾਜ ਚੱਲ ਰਹੀ ਹੈ, ਵਾਰੀ ਵਾਰੀ ਸਿਰ ਲਾ ਕੇ ਆਉਂਦੀਆਂ ਗਾਇਆਂ। ਇੱਧਰ ਇਹਨਾਂ ਦੇ ਨਜ਼ਾਰੇ ਨੇ।
ਇਹ ਦੇਖੋ ਜੀ, ਐਵੇਂ ਗਾਇਆਂ ਪਾਣੀ ਪੀਂਦੀਆਂ ਇਹਦੇ 'ਚ, ਆਪਣੇ ਆਪ ਹੀ ਜਦ ਗਾਇਆਂ ਮੂੰਹ ਪਾਉਂਦੀਆਂ ਤੇ ਪਾਣੀ ਆਉਂਦਾ। ਇਹ ਸਾਰਾ ਸਿਸਟਮ ਲਾਇਆ ਹੋਇਆ ਦੇਖੋ। ਤੇ ਇੱਦਾਂ ਮੂੰਹ ਪਾਉਂਦੀਆਂ, ਇਹ ਪ੍ਰੈਸ ਹੋ ਜਾਂਦਾ, ਦੱਬ ਹੋ ਜਾਂਦਾ ਤੇ ਇੱਦਾਂ ਪਾਣੀ ਆਉਣ ਲੱਗ ਜਾਂਦਾ ਤੇ ਪਾਣੀ ਪੀਂਦੀਆਂ। ਇਹ ਮਸ਼ੀਨੀ ਵਾਲਾ ਸਿਸਟਮ ਲਾਇਆ ਹੋਇਆ ਦਾਣਾ, ਜਿਹੜਾ ਗਾਇਆਂ ਨੂੰ ਦਾਣਾ ਪੈਂਦਾ। ਹਰੇਕ ਗਾਂ ਦਾ ਆਪਣਾ ਸੈੱਟ ਕੀਤਾ ਹੋਇਆ ਦਾਣੇ ਵਾਲਾ। ਤੇ ਇੱਦਾਂ ਇਹਦੇ ਵਿੱਚ ਤੇਜ਼ਾਬ ਪਾ ਕੇ, ਤੇਜ਼ਾਬ ਪਾਤਾ ਆਪਾਂ ਨੇ, ਤੇ ਇਹਨਾਂ ਨੂੰ ਆਪਣੇ ਜਿਹੜੇ ਟਾਕੀਆਂ ਦੁੱਧ ਚੋਣੇ ਵਾਲੇ ਗਾਂ ਲੱਗਦੇ ਆ, ਇਹਨਾਂ ਨੂੰ ਆਪਾਂ ਨੇ ਹੁਣ ਵਾਸ਼ 'ਤੇ ਲਾ ਦੇਣਾ। ਤੇ ਇੱਦਾਂ ਅਲੱਗ ਅਲੱਗ ਸਿਸਟਮ ਆ, ਗਰਮ ਪਾਣੀ ਘੁੰਮੇਗਾ, ਤੇਜ਼ਾਬ ਘੁੰਮੇਗਾ, ਸਾਰਾ ਕੁਛ ਕਰਕੇ ਪੰਜ ਵਾਰੀ ਚੀਜ਼ਾਂ ਸਟੈਪ ਹੋਣਗੇ ਇਹਦੇ ਵਿੱਚ ਅਲੱਗ ਅਲੱਗ, ਤੇ ਉਹ ਸਾਰੇ ਉਹ ਹੋ ਕੇ ਜਾਣਗੇ। ਤੇ ਜਿੱਥੇ ਵੀ ਦੁੱਧ ਆਉਂਦਾ ਉਹ ਸਾਰੀਆਂ ਪਾਈਪਾਂ ਵਾਸ਼ ਹੋਣਗੀਆਂ, ਘੜਾ ਵੀ ਵਿੱਚੇ ਵਾਸ਼ ਹੋਏਗਾ, ਸਾਰਾ A to Z ਪੂਰਾ ਹੋਏਗਾ। ਤੇ ਐਵੇਂ ਮਿੱਠਾ ਪੈਂਦਾ ਜੀ ਗਾਇਆਂ ਮੂਹਰੇ, ਤਾਂ ਇਹ ਮਿੱਠਾ ਇਹਦੇ ਵਿੱਚ ਰਲਾ ਕੇ ਬਾਹਰ ਤੋਂ ਭਰ ਕੇ ਲੈ ਕੇ ਆਉਂਦੇ ਹਾਂ ਅਸੀਂ ਇਹਦੇ ਵਿੱਚ, ਤੇ ਇੱਦਾਂ ਫਿੰਨੋਂ ਦੇ ਉੱਪਰ ਪਾਇਆ ਜਾਂਦਾ ਇਹ। ਇੱਦਾਂ ਇਹਦੇ ਨਾਲ ਇੱਦਾਂ ਕਿ ਗਾਇਆਂ ਪੱਠੇ ਵਧੀਆ ਖਾਂਦੀਆਂ, ਉਹਨਾਂ ਨੂੰ ਵਧੀਆ ਲੱਗਦਾ ਸਵਾਦ। ਜਿਵੇਂ ਆਪਾਂ ਵਧੀਆ ਸਵਾਦ ਅਨੁਸਾਰ ਚੀਜ਼ ਨਹੀਂ ਖਾਂਦੇ ਤਾਂ ਉਹਨਾਂ ਨੂੰ ਵੀ ਇਹ ਚੀਜ਼ ਸਵਾਦ ਲੱਗਦੀ ਹੈ, ਤਾਂ ਇਹ ਪੱਠੇ ਵਧੀਆ ਖਾਂਦੀਆਂ ਅਤੇ ਉਹੀ ਦੁੱਧ ਵਧੀਆ ਦੇ ਕੇ ਜਾਂਦੀਆਂ। ਇੱਦਾਂ ਦੀ ਉਹ ਹੈ। ਇੱਦਾਂ ਹੌਲੀ ਹੌਲੀ ਬਸ ਇਹਨਾਂ ਮੂਹਰੇ ਮਿੱਠਾ ਇਹਨਾਂ ਨੂੰ ਪਾਉਣਾ ਹੁੰਦਾ। ਅਤੇ ਦੇਖੋ ਪਸੰਦ ਕਰਦੀਆਂ ਇਹ ਖਾਣਾ। ਉਹ ਗਾਂ ਦੇਖੋ ਰੈਸਟ ਮੋਡ 'ਤੇ ਆ।
ਦੇ ਵਿੱਚ ਕੰਮ ਸਵੇਰੇ ਪਹਿਲਾਂ ਚੁਆਈ ਗਾਈਆਂ ਦੀ ਖਤਮ ਹੋ ਗਈ ਤੇ ਆ ਇੱਧਰ ਉਹਨਾਂ ਨੂੰ ਮਸ਼ੀਨ ਹੋ ਗਈ ਦੂਜੀ ਸਾਈਡ ਕੱਢੀ। ਹੁਣ ਕੱਢਣ ਲੱਗਾ ਬਰਸੀਨ, ਉਹ ਕੱਢਣਾ ਟਰੈਕਟਰ 'ਚ ਆਪਾਂ ਨੂੰ ਆਪਣੇ ਆਪਣੇ ਸਟਾਲੇ ਦਾ ਹਰੇਕ ਦਾ ਆਪਣਾ ਆਪਣਾ ਢੰਗ ਹੁੰਦਾ। ਤੇ ਇਹ ਸਾਰੀਆਂ ਨੂੰ ਹੁਣ ਪਾਉਣਾ, ਅੱਗੇ ਸਾਰੀਆਂ ਨੂੰ ਕੱਢਿਆ ਵਾ ਬਰਸੀਨ ਦੁਪਹਿਰ ਨੂੰ ਤੇ ਸ਼ਾਮ ਨੂੰ। ਏਦਾਂ ਸਾਡਾ ਰੋਜ਼ ਦਾ ਕੰਮ ਆ। ਤੇ ਚੁਆਈ ਬਾਅਦ ਚ ਮਸ਼ੀਨ ਕੱਢਣੀ ਆ ਤੇ ਬਾਅਦ ਚ ਦੁੱਧ ਪਾਉਂਦੇ ਆ। ਇੱਦਾਂ ਮਸ਼ੀਨ ਲਾ ਦਾਂਗੇ ਤੇ ਗਾਈਆਂ ਨੂੰ ਖਵਾ ਦਿੰਦੀ ਆ।
ਇਹ ਪੱਠੇ ਵੱਢ ਹੋ ਰਹੇ ਜੀ, ਜਿਹੜਾ ਤਿੰਨ ਟਾਈਮ ਪੈਂਦੇ ਆ। ਇਹ ਪਹਿਲੋਂ ਆਈ ਜੋ ਗਾਂ ਸਾਰੀਆਂ। ਇਹ ਹੁੰਦੀ ਗੰਦੀ ਜਿਹੜੀ ਗਾਇਆਂ ਦੇ ਤੇ ਸਾਫ਼ ਕਰੇ ਤੇ ਮੂਹਰੇ ਤੇ ਨਿਕਲ ਜਾਂਦੀ ਆ। ਤੇ ਇਹਨੂੰ ਇਦਾਂ ਕਰੂਲੇ ਤੇ ਪਾਲੇ ਨਾਲ ਲੱਦ ਕੇ ਤੇ ਬਾਹਰ ਸੁੱਟ ਕੇ ਆਉਣੀ ਪੈਂਦੀ ਆ।
ਗਾਇਸ, ਜੇ ਤੁਹਾਨੂੰ ਮੇਰੇ ਅੱਜ ਦਾ ਵਲੌਗ ਵਧੀਆ ਲੱਗਿਆ, ਫਿਰ ਸਾਡੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਅਸੀਂ ਆਹ ਚੈਨਲ ਤੇ ਹੋਰ ਵੀ ਸਾਰੇ ਗਾਇਆਂ ਦੇ ਫਾਰਮ ਵਾਲੇ ਬਹੁਤ ਵਧੀਆ ਵਧੀਆ ਵਲੌਗ ਪਾਏ ਹੋਏ ਆ, ਉਹਨੂੰ ਜਾ ਕੇ ਦੇਖਿਓ। Bye bye.